ਦੇ ਵਿੱਚ ਜਿਹੜਾ ਮਾਰਚ ਆ ਉਹ ਕੱਢਿਆ ਜਾ ਰਿਹਾ ਹੈ।
ਤਾਜ਼ਾ ਅਤੇ ਮਸਾਲੇਦਾਰ।
ਨਾਲੇ ਸ਼ਾਰਟ ਕੱਢ ਲਾ ਕੈਮਰੇ 'ਚ, ਸ਼ਾਰਟ ਲੰਬੇ ਜੇ।
ਸੰਤਰੇ ਦਾ ਜੂਸ ਪੀਓ। ਗਲਾਸ, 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 ਤਾਜ਼ਾ ਅਤੇ ਮਸਾਲੇਦਾਰ।
ਇਹ ਜਿਹੜੀਆਂ ਤੁਸੀਂ ਵਿਸ਼ਾਲ ਇਕੱਠ ਦੀਆਂ ਤਸਵੀਰਾਂ ਦੇਖ ਰਹੇ ਹੋ, ਪੱਤਰਕਾਰਾਂ ਦੇ ਹੱਕ ਦੇ ਵਿੱਚ ਇੱਕ ਮਾਰਚ ਆ ਜਿਹੜਾ ਬਠਿੰਡੇ ਦੇ ਵਿੱਚ ਕੱਢਿਆ ਜਾ ਰਿਹਾ ਹੈ। ਅੱਜ ਵੱਡਾ ਇਕੱਠ ਸੀ ਜਿਹੜਾ ਉਹ ਬਠਿੰਡੇ ਰੱਖਿਆ ਗਿਆ ਸੀ। ਪੱਤਰਕਾਰਾਂ ਤੇ ਪਰਚੇ ਹੋਏ ਨੇ ਅਤੇ ਚੈਨਲ ਬੰਦ ਕੀਤੇ ਗਏ ਨੇ, ਉਹ ਚਾਹੇ ਮਨਿੰਦਰਜੀਤ ਸਿੱਧੂ ਦਾ ਲੋਕ ਆਵਾਜ਼ ਹੋਵੇ ਜਾਂ ਰਤਨਦੀਪ ਧਾਰੀਵਾਲ ਦਾ ਚੈਨਲ ਹੋਵੇ ਜਾਂ ਹੋਰ ਜਿਹੜੇ ਪੱਤਰਕਾਰ ਨੇ, ਉਹਨਾਂ ਤੇ ਪਰਚੇ ਦਰਜ ਕੀਤੇ ਗਏ ਨੇ। ਉਹਦੇ ਰੋਸ ਵਜੋਂ ਇੱਕ ਵਿਸ਼ਾਲ ਮਾਰਚ ਆ ਜਿਹੜਾ ਉਹ ਕੱਢਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਫੋਟੋ ਕਰ ਲਓ, ਫੋਟੋ।
ਫੋਟੋਆਂ ਕਰਾ ਲਈਏ, ਆਈਨ ਹੋ ਜਾ, ਮੈਂ ਵੀ ਕਰਾ ਲਾਂ।
ਬਸ ਬਸ ਬਸ, ਕਰ ਲਾ ਬੰਦ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਠਿੰਡਾ ਦੇ ਵਿੱਚ ਇਸ ਸਮੇਂ ਮੌਜੂਦ ਹਾਂ, ਜਿੱਥੇ ਪੱਤਰਕਾਰਾਂ ਵੱਲੋਂ ਵਿਸ਼ਾਲ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ ਹੈ। ਨਾਲ ਕਿਸਾਨ ਜਥੇਬੰਦੀਆਂ, ਇਨਸਾਫ ਪਸੰਦ ਲੋਕਾਂ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ। ਪੱਤਰਕਾਰਾਂ ਦੇ ਉੱਪਰ ਜਿਹੜੇ ਪਰਚੇ ਕੀਤੇ ਗਏ ਸੀ, ਉਹ ਪਰਚੇ ਦੇ ਰੋਸ ਵਜੋਂ ਅਤੇ ਪੱਤਰਕਾਰਾਂ ਦੇ ਜਿਹੜੇ ਚੈਨਲ ਬੰਦ ਕੀਤੇ ਗਏ ਨੇ, ਉਹਦੇ ਰੋਸ ਵਜੋਂ ਇੱਕ ਵਿਸ਼ਾਲ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ ਹੈ। ਵੱਡਾ ਇਕੱਠ ਸੀ ਅੱਜ।
ਬਠਿੰਡਾ ਦੇ ਵਿੱਚ ਰੱਖਿਆ ਗਿਆ ਸੀ। ਸੋ ਉਸ ਤੋਂ ਬਾਅਦ ਇੱਕ ਵਿਸ਼ਾਲ ਮਾਰਚ ਆ ਜਿਹੜਾ ਉਹ
ਬੜਾ ਔਖਾ ਕੰਮ ਆ ਭਾਜੀ।
ਪੂਰੀ ਖੜ ਜਾ, ਉਰੀ ਖੜ ਜਾ, ਕਰਦੀ ਹੈ ਬੰਦ, ਕੁਛ ਨਹੀਂ ਹੈਗਾ, ਲੈ ਖੜਾ ਵੀ ਕਰ ਦੇ।
ਐਂਡੇ ਦਾ।